ਸਤਿ ਸ਼੍ਰੀ ਅਕਾਲ ਦੋਸਤੋ, ਸੂਰਤ ਤੋਂ ਇੱਕ ਬੇਹੱਦ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਆਪਣੇ ਹੀ ਕੋਲ ਟਿਊਸ਼ਨ ਪੜ੍ਹਨ ਵਾਲੇ ਇੱਕ ਤੇਰਾਂ ਸਾਲ ਦੇ ਬੱਚੇ ਨੂੰ ਉਸ ਦੀ ਹੀ ਟੀਚਰ ਘਰੋਂ ਭਜਾ ਕੇ ਲੈ ਗਈ। ਕੁਝ ਦਿਨ ਘਰੋਂ ਇਹ ਫਰਾਰ ਰਹੇ ਅਤੇ ਫਿਰ ਇਹਨਾਂ ਨੂੰ ਰਾਜਸਥਾਨ ਬਾਰਡਰ ਤੇ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰੀ ਤੋਂ ਬਾਅਦ ਮ- ਜੋ ਟੀਚਰ ਹੈ ਉਸ ਦਾ ਪੁਲਿਸ ਰਿਮਾਂਡ ਲਿਆ ਗਿਆ, ਜਿਸ ਦੇ ਦੌਰਾਨ ਬੇਹੱਦ ਹੈਰਾਨੀਜਨਕ ਖੁਲਾਸੇ ਸਾਹਮਣੇ ਆਏ ਨੇ। ਸਭ ਤੋਂ ਪਹਿਲਾਂ ਟੀਚਰ ਨੇ ਦੱਸਿਆ ਕਿ ਉਹ ਜਦੋਂ ਬੱਚਾ ਪੰਜਵੀਂ ਦੇ ਕਲਾਸ ਦੇ ਵਿੱਚ ਸੀ, ਉਦੋਂ ਵੀ ਇਸ ਨੂੰ ਪੜ੍ਹਾਉਂਦੀ ਸੀ ਅਤੇ ਕੁਝ ਸਮਾਂ ਪਹਿਲਾਂ ਇਹ ਫਿਰ ਤੋਂ ਇਸ ਦੇ ਕੋਲ ਟਿਊਸ਼ਨ ਲੱਗਿਆ। ਪਹਿਲਾਂ ਇਹ ਟੀਚਰ ਇਸ ਬੱਚੇ ਨੂੰ ਘਰੇ ਜਾ ਕੇ ਟਿਊਸ਼ਨ ਪੜ੍ਹਾਉਂਦੀ ਰਹੀ, ਜਿੱਥੇ ਕਿ ਦੋਵਾਂ ਦੇ ਵਿੱਚ ਪਿਆਰ ਹੋ ਗਿਆ ਤੇ ਇਸ ਬੱਚੇ ਦੇ ਘਰ ਦੇ ਵਿੱਚ ਜਦੋਂ ਕੋਈ ਨਹੀਂ ਸੀ ਤਾਂ ਇਹਨਾਂ ਨੇ ਸਰੀਰਕ ਸੰਬੰਧ ਵੀ ਬਣਾਏ, ਜਿਸ ਤੋਂ ਬਾਅਦ ਇਹ ਬੱਚਾ ਫਿਰ ਟੀਚਰ ਦੇ ਘਰ ਆਉਣ ਲੱਗਿਆ, ਜਿੱਥੇ ਕਿ ਦੋ ਸਾਲ ਦੇ ਕਰੀਬ ਇਹ ਬੱਚਾ ਇਸ ਟੀਚਰ ਕੋਲ ਟਿਊਸ਼ਨ ਪੜ੍ਹਦਾ ਰਿਹਾ ਤੇ ਪਿਛਲੇ ਇੱਕ ਸਾਲ ਤੋਂ ਲਗਾਤਾਰ ਦੋਵਾਂ ਦੇ ਵਿੱਚ ਸੰਬੰਧ ਸਨ। ਅਤੇ ਟੀਚਰ ਨੇ ਦੱਸਿਆ ਕਿ ਪਿਛਲੇ ਸਮੇਂ ਜਦੋਂ ਉਸ ਨੂੰ ਪਤਾ ਲੱਗਿਆ ਕਿ ਉਹ ਪ੍ਰੈਗਨੈਂਟ ਹੈ ਤੇ ਆਪਣੇ ਹੀ ਸਟੂਡੈਂਟ ਬੱਚੇ ਦੇ ਬੱਚੇ ਦੀ ਮਾਂ ਬਣਨ ਵਾਲੀ ਹੈ, ਤਾਂ ਉਸ ਨੇ ਘਰੋਂ ਫਰਾਰ ਹੋਣ ਦੀ ਯੋਜਨਾ ਬਣਾਈ, ਕਿਉਂਕਿ ਲਗਾਤਾਰ ਉਸ ਦੇ ਪਰਿਵਾਰ ਵਾਲੇ ਵੀ ਉਸ ਨੂੰ ਵਿਆਹ ਕਰਨ ਦੇ ਲਈ ਜ਼ੋਰ ਪਾ ਰਹੇ ਸਨ ਤੇ ਉੱਥੋਂ ਫਰਾਰ ਹੋ ਕੇ ਇਹ ਬੱਚੇ ਦੇ ਕੁਝ ਕੱਪੜੇ ਪਹਿਲਾਂ ਮੰਗਵਾ ਲਏ ਸਨ ਘਰ, ਤੇ ਉਸ ਤੋਂ ਬਾਅਦ ਇਸ ਨੇ ਬੱਚੇ ਨੂੰ ਨਾਲ ਲਿਆ ਅਤੇ ਘਰ ਤੋਂ ਨਿਕਲ ਗਈ ਅਤੇ ਵਡੋਦਰਾ ਹੁੰਦੇ ਹੋਏ ਫਿਰ ਅਹਿਮਦਾਬਾਦ ਤੇ ਫਿਰ ਦਿੱਲੀ ਪਹੁੰਚੇ ਤੇ ਇਸ ਦੌਰਾਨ ਇਹਨਾਂ ਨੇ ਕਾਫੀ ਜਗ੍ਹਾ 'ਤੇ ਘੁੰਮੇ ਫਿਰੇ ਵੀ, ਖਾਧਾ ਪੀਤਾ ਅਤੇ ਫਿਰ ਅਹਿਮਦਾਬਾਦ ਤੋਂ ਬਾਅਦ ਦਿੱਲੀ ਪਹੁੰਚੇ, ਉੱਥੇ ਵੀ ਘੁੰਮੇ ਫਿਰੇ, ਸ਼ੋਪਿੰਗ ਕੀਤੀ ਤੇ ਇਸ ਤੋਂ ਬਾਅਦ ਰਾਜਸਥਾਨ ਨੂੰ ਨਿਕਲ ਗਏ। ਇਸੇ ਦੌਰਾਨ ਸੂਰਤ ਪੁਲਿਸ ਕੋਲ ਇਨਫੋਰਮੇਸ਼ਨ ਪਹੁੰਚ ਗਈ ਸੀ ਇਹਨਾਂ ਦੋਵਾਂ ਦੀ ਲੋਕੇਸ਼ਨ ਦੀ ਤੇ ਪੁਲਿਸ ਵੱਲੋਂ ਤਿੰਨ ਬੱਸਾਂ ਨੂੰ ਰੋਕਿਆ ਗਿਆ। ਤਿੰਨਾਂ ਦੀ ਚੈਕਿੰਗ ਕੀਤੀ ਗਈ ਤਾਂ ਤਿੰਨਾਂ ਦੇ ਵਿੱਚੋਂ ਇੱਕ ਬੱਸ ਦੇ ਵਿੱਚ ਇਹ ਸਟੂਡੈਂਟ ਅਤੇ ਉਸਦੀ ਟੀਚਰ ਮਿਲੇ। ਇਸ ਟੀਚਰ ਨੂੰ ਗ੍ਰਿਫਤਾਰੀ ਤੋਂ ਬਾਅਦ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਲਿਆ ਗਿਆ, ਜਿੱਥੇ ਕਿ ਇਸ ਨੇ ਅਹਿਮ ਖੁਲਾਸੇ ਕੀਤੇ ਨੇ। ਇਸ ਟੀਚਰ ਤੇ ਅਪਹਰਨ ਅਤੇ ਪੋਸਕੋ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਨਾਲ ਦੀ ਨਾਲ ਇਸ ਬੱਚੇ ਦੀ ਵੀ ਜਾਂਚ ਹੋ ਰਹੀ ਹੈ ਕਿ ਉਹ ਪਿਤਾ ਬਣਨ ਦੇ ਯੋਗ ਹੈ ਅਤੇ ਇਸ ਤੋਂ ਬਾਅਦ ਇਸ ਟੀਚਰ ਦੇ ਅ, ਬੱਚੇ ਦੀ ਵੀ ਡੀ ਐਨ ਏ ਜਾਂਚ ਕੀਤੀ ਜਾਵੇਗੀ ਤਾਂ ਪਤਾ ਲਗਾਇਆ ਜਾਵੇਗਾ ਕਿ ਇਸ ਬੱਚੇ ਦਾ ਅਸਲੀ ਬਾਪ ਕੀ ਇਹੀ ਬੱਚਾ ਹੈ ਜੋ ਇਸ ਟੀਚਰ ਕੋਲ ਟਿਊਸ਼ਨ ਪੜ੍ਹਦਾ ਸੀ। ਤੁਸੀਂ ਇਸ ਅਜੀਬੋ-ਗਰੀਬ ਘਟਨਾ ਬਾਰੇ ਕੀ ਕਹਿਣਾ ਚਾਹੋਗੇ, ਜਿਸ ਨੇ ਕਿ ਗੁਰੂ ਅਤੇ ਇੱਕ ਵਿਦਿਆਰਥੀ ਦੇ ਰਿਸ਼ਤੇ ਨੂੰ ਕਲੰਕਿਤ ਵੀ ਕੀਤਾ ਹੈ ਤੇ ਅਜੀਬੋ-ਗਰੀਬ ਵੀ ਘਟਨਾ ਹੈ? ਆਓ ਸੁਣੋ ਪੁਲਿਸ ਨੇ ਇਸ ਬਾਰੇ ਕੀ ਕਿਹਾ ਹੈ।
शिक्षिका हैं, वो एक्चुअली ट्यूशन टीचर हैं। वो अपने ट्यूशन के जो स्टूडेंट है उसके साथ वो चली गई थी। पहले वो लोग यहाँ पे सूरत में ही रहे थे। एक दिन जब निकल गए पच्चीस तारीख को, तब वहाँ से पूरे सूरत में अलग अलग एरिया में घूमे, वहाँ से कुछ शॉपिंग की। शॉपिंग करके वो लोग वहाँ से बड़ौदा चले गए, बड़ौदा से अहमदाबाद गए। अहमदाबाद के एक दिन रुके, अहमदाबाद रुक कर बाद में वो लोग वहाँ से दिल्ली चले गए। दिल्ली में भी थोड़ा घूमे फिरे, कुछ चीज़ें ली, खरीदी की, खाना पाना किया। ये सारी इन्फॉर्मेशन जब पुलिस को मिली तो पुलिस ने उनको इंटरसेप्ट किया और रायगढ़ करके एक एरिया है, वहाँ से उनको पीछा किया और बाद में तीन बसेस हमको डाउटफुल लगी थी। इन तीन बस को आगे जाके रुकवाया, उनमें से तीनों में चेक किया, तब पता चला कि ये दोनों वहीं पे हैं। उनकी आइडेंटिटी भी कंफर्म की गई। फिर उनसे पूछा गया कि ये क्यों किया, तब जाके पुलिस को बहुत सारी बातें कंफर्म हुई थी।